ਬਈ ਆਪਣੇ ਬੱਚੇ ਨੂੰ ਮੋਕ ਸੀਗੀ ਯਾਰ, ਆ ਗਿਆ ਆਰਾਮ?
ਹਾਂ, ਇਹਨੂੰ ਲੱਗੀ ਸੀ ਯਾਰ, ਤੇ ਆਪਾਂ ਆਪ ਹੀ ਸੈੱਟ ਕਰ ਲਈ, ਦੇਸੀ ਨੁਸਖਿਆਂ ਨਾਲ ਹੀ ਕਰ ਲਈ।
ਅੱਛਾ, ਕੀ ਆ ਨੁਸਖੇ ਬਈ?
ਦੇਸੀ ਨੁਸਖੇ ਇਹ ਆ ਵੀ ਆਪਾਂ ਇਹਨੂੰ ਦਿੱਤੀ ਆ ਇੱਕ ਦਹੀਂ ਦੀ ਬਾਟੀ ਦੇ ਵਿੱਚ ਨਾ, ਸਰੋਂ ਦੇ ਤੇਲ ਦਾ ਇੱਕ ਚਮਚਾ ਤੇ ਅੱਧਾ ਕੁ ਚਮਚਾ ਹਲਦੀ ਦਾ ਚੰਗੀ ਤਰ੍ਹਾਂ ਮਿਕਸ ਕਰਕੇ, ਅੱਛਾ, ਉਹ ਇਹਨੂੰ ਪਿਆਇਆ ਦਿਨ ਚ ਦੋ ਵਾਰੀ।
ਹਾਂ ਬਈ। ਦੋ ਵਾਰੀ।
ਹਾਂ, ਤੇ ਨਾਲ ਇਹਨੂੰ ਅਮਰੂਦਾਂ ਦੇ ਪੱਤੇ ਤੇ ਜਾਮਣ ਦੇ ਪੱਤੇ ਇਹਨੂੰ ਖਵਾਏ, ਹੋਰ ਕੁਛ ਨਹੀਂ ਦਿੱਤਾ। ਤੇ ਉਹਦੇ ਨਾਲ ਮੋਕ ਫਿਰ ਪੂਰੀ ਸੈੱਟ ਆ ਹੁਣ।
ਜਮਾਂ ਸੈੱਟ ਆ ਬਈ।
ਤੇ ਵਧੀਆ ਹੁਣ ਸੁੱਕੀ ਕਰਦਾ, ਬਾਕੀ ਵੇਖ ਲਓ ਭਾਵੇਂ ਪਿੱਛੇ ਤੋਂ ਪਤਾ ਹੀ ਲੱਗ ਜਾਂਦਾ ਹੁੰਦਾ ਇਹਦੇ ਵਾਲਾਂ ਤੋਂ।
ਹਾਂ, ਉਹਦੇ ਵਾਲ ਸੁੱਕੇ ਹਾਂ।
ਤੇ ਸੈੱਟ ਆ ਪੂਰਾ। ਇਹ ਪਰ ਆਏਂ ਆ ਯਾਰ, ਦੇਸੀ ਨੁਸਖੇ ਉਦੋਂ ਹੀ ਕੰਮ ਕਰਦੇ ਆ ਵੀ ਜੇ ਆਪਾਂ ਨਾਲ ਦੀ ਨਾਲ ਟ੍ਰੀਟਮੈਂਟ ਸ਼ੁਰੂ ਕਰ ਲਈਏ, ਹਨਾ। ਹੁਣ ਜਿਵੇਂ ਇਹਨੂੰ ਸੀਗੀ, ਮੈਂ ਸੁਬਾਹ ਵੇਖੀ ਤੇ ਸੁਬਾਹ ਹੀ ਇਹਨੂੰ ਉਹ ਕੰਮ ਕਰਤਾ। ਹੁਣ ਜੇ ਆਪਾਂ 3-4 ਦਿਨ ਤਪਾ ਦਈਏ ਤੇ ਫੇਰ ਦੇਸੀ ਨੁਸਖਿਆਂ ਤੋਂ ਸ਼ੁਰੂ ਕਰੀਏ, ਫੇਰ ਨਹੀਂ ਇਹ ਕਾਰਗਰ ਹੁੰਦੇ।
ਅੱਛਾ, ਜੇ ਦਿਨ ਪਾ ਦੇ, ਸਮਾਂ ਪਾ ਦੇ।
ਹਾਂ, ਜੇ ਹੁਣ ਮੰਨ ਲਾ ਆਪਾਂ ਨੂੰ ਇਹਨੂੰ ਮੋਕ ਲੱਗੀ ਨੂੰ 3-4 ਦਿਨ ਹੋ ਗਏ, ਹਨਾ, ਤੇ ਫੇਰ ਆਪਾਂ ਉਹ ਤੋਂ ਸ਼ੁਰੂ ਕਰਦੇ ਆਂ, ਫੇਰ ਤਾਂ ਆਪਾਂ ਨੂੰ ਮੈਨੂੰ ਲੱਗਦਾ ਮੈਡੀਕਲ ਟ੍ਰੀਟਮੈਂਟ ਵੀ ਦੂਜਾ ਵੀ ਅੰਗਰੇਜ਼ੀ ਦਵਾਈਆਂ ਜਾਂ ਤਾਂ ਕੁਛ ਉਹ ਕਰਾਉਣਾ ਪਊ।
ਹਾਂ।
ਜੇ ਆਪਾਂ ਬਾਹਲਾ ਟਾਈਮ ਨਹੀਂ ਪਾਉਂਦੇ, ਨਾਲ ਦੀ ਨਾਲ ਹੀ ਸ਼ੁਰੂ ਕਰ ਲੈਂਦੇ ਆ, ਤਾਂ ਫੇਰ ਮੇਰੇ ਖਿਆਲ ਨਾਲ ਆਪਾਂ ਦੇਸੀ ਨੁਸਖਿਆਂ ਨਾਲ ਹੀ ਇਹਨੂੰ ਸਹੀ ਕਰ ਸਕਦੇ ਆ। ਤੇ ਮੈਂ ਤਾਂ ਇਦਾਂ ਹੀ ਕਰ ਲੈਂਦਾ ਹੁੰਨਾ ਯਾਰ।
ਅੱਛਾ।
ਪਰ ਕਈ ਵਾਰੀ ਬਾਈ ਮਾਲਕ ਦੀ ਕਿਰਪਾ ਵੀ ਚਾਹੀਦੀ ਆ, ਤਾਂ ਫੇਰ ਸੈੱਟ ਆ ਕੰਮ।
ਚਲੋ, ਜੇ ਕਿਸੇ ਨੂੰ ਨਾ ਪਤਾ ਲੱਗਾ ਤਾਂ ਕਮੈਂਟਾਂ 'ਚ ਪੁੱਛ ਵੀ ਡਾਇਰੈਕਟ ਮੈਸੇਜ ਕਰ ਲੈਣ।
ਹਾਂ, ਆਪਾਂ ਨੂੰ ਪੁੱਛ ਸਕਦਾ। ਹਾਂ, ਸਹੀ ਗੱਲ ਆ।